ਲੋ ਜੀ, ਆਪਾਂ ਪਹੁੰਚੇ ਅੱਜ ਬਰਨਾਲਾ। ਸਾਡੇ ਇੱਧਰ ਸਰਦਾਰ ਜੌਂਟੀ ਢਿੱਲੋਂ ਤੇ ਇੱਧਰ ਸਾਡੇ ਭਿੰਦਰ ਜੀ, ਤੇ ਇੱਧਰ ਗੱਡੀ ਦੇ ਲਾ ਰੱਖੇ ਨੇ ਜੀ ਐਕਸਰੇ। ਤੁਹਾਨੂੰ ਦਿਖਾਉਂਦੇ ਅੱਜ ਐਕਸਰਾ ਕਿਵੇਂ ਕਰਦੇ ਨੇ। ਜਾਓ ਜੀ ਡੀਜੇ ਸਾਊਂਡ। ਕਿਸੇ ਨੇ ਡੀਜੇ ਸਾਊਂਡ ਲਵਾਉਣਾ ਹੋਵੇ ਤਾਂ ਸਾਡੇ ਭਿੰਦਰ ਸੇਠ ਨੂੰ ਮਿਲੋ, ਤੇ ਕਿਸੇ ਨੇ ਖਾੜਾ ਬੁੱਕ ਕਰਾਉਣਾ ਹੋਵੇ ਤੇ ਸਾਡੇ ਟੋਪੀ ਵਾਲੇ ਜੌਂਟੀ ਢਿੱਲੋਂ ਨੂੰ ਮਿਲੋ। ਇਹ ਕੌਣ ਹੈ? ਇਹ ਜੌਂਟੀ ਢਿੱਲੋਂ ਹੈ। ਇਹ ਗੱਭਰੂ ਜਵਾਨ ਹੈ। ਇਹ ਪੂਰੇ ਲਹਿਰਾਂ ਬਹਿਰਾਂ ਚ ਨੇ।
ਕਿਹਨੂੰ ਕੀਤਾ ਸੀ ਫੋਨ?
ਹਾਂਜੀ?
ਫੋਨ ਕਿਹਨੂੰ ਕਰਿਆ ਸੀ?
ਕਿਹਦੇ ਵਾਸਤੇ?
ਮੋਟੇ ਨੇ।
NRI ਨੂੰ।
ਅੱਛਾ, ਆ ਰਹੇ ਨੇ?
ਕਹਿ ਰਿਹਾ ਜੀ ਇਹ ਵੀ ਆ ਰਹੇ ਹਾਂ। ਤੇ ਅੱਜ ਇਹ ਇਹ ਜਾ ਕਰ ਰਹੇ ਨੇ ਜੀ ਐਕਸਰੇ ਗੱਡੀ ਦੇ।
ਜਾ ਕੇ ਦਿਖਾ ਕੇ ਲਿਆਓ।
ਇਹ ਟਾਇਰ ਖਿੱਚਦੀ ਤੀ। ਇਹ ਦੱਸ ਰਹੇ ਨੇ, ਹੁਣ ਸਮਝਾ ਰਹੇ ਨੇ ਇਹਨਾਂ ਨੂੰ। ਬਹੁਤ ਟੈਕਨੋਲੋਜੀਆਂ ਆ ਗਈਆਂ ਹੁਣ।
ਫਿਰ ਤਾਂ ਇਹ ਵੀ ਨਹੀਂ ਪਤਾ, ਜੇ ਮੰਨ ਲਓ ਤੁਸੀਂ ਸਸਪੈਂਸ਼ਨ ਦਾ ਰਬੜਾ ਰੂਬੜਾ ਪਾਉਂਦੇ ਹੋ, ਸ਼ੌਕਰ ਪਾਉਂਦੇ ਹੋ, ਇਹ ਚੀਜ਼ ਸੈਂਟਰ ਮਾਰਦੇ ਹੋਣੇ, ਸ਼ੌਕਰ ਲੀਕ ਨੇ, ਉਹਨਾਂ ਕਰਕੇ ਅੰਦਰ ਦਬੇ ਹੋਏ ਨੇ। ਹੋ ਸਕਦਾ ਆਪਾਂ ਜੋ ਸ਼ੌਕਰ ਪਵਾ ਲਏ, ਬਾਹਰਲੇ ਪਾਸੇ ਆ ਜੇ, ਜਮਾਂ ਬਰੋਬਰ ਆ ਜੇ, ਇਹ ਵੀ ਚੀਜ਼ ਹੋ ਸਕਦੀ ਹੈ। ਤੁਸੀਂ ਇੱਕ ਵਾਰ ਐਂ ਕਰਿਓ, ਠੀਕ ਹੈ, ਜਦੋਂ ਸਸਪੈਂਸ਼ਨ ਦਾ ਕੰਮ ਕਰਾਉਂਗੇ, ਸ਼ੌਕਰ ਵਗੈਰਾ ਪਾਉਂਗੇ, ਉਦੋਂ ਕਰਾ ਕੇ ਇੱਕ ਵਾਰ ਮੇਰੇ ਕੋਲ ਅਲਾਈਨਮੈਂਟ ਤੇ ਲੈ ਕੇ ਆਇਓ, ਫਿਰ ਆਪਾਂ ਇਹਦੇ ਕੈਂਬਰ ਦੇਖ ਲਾਂਗੇ, ਠੀਕ ਹੈ?
ਹੁਣ ਸ਼ੌਕਰ ਲੀਕ ਹੈ?
ਦੋਨੇ ਸ਼ੌਕਰ ਲੀਕ ਨੇ।
ਉਹ ਮੇਰੇ ਵਾਲੀ ਦਾ ਵੀ ਬਾਈ ਪਿੰਦਰ ਸ਼ੌਕਰ ਲੀਕ ਹੈ ਪਰਲਾ, ਉਹ ਵੀ ਤਾਂ ਹੀ ਖਿੱਚਦੀ ਹੈ। ਹਾਂ।
ਪ੍ਰੋਬਲਮ ਕਰੀਏ ਵੀਰੇ, ਹੋਰ ਤਾਂ ਕੋਈ ਪ੍ਰੋਬਲਮ
ਸ਼ੌਕਰ ਇੱਕ ਪਵਾ ਨਹੀਂ ਸਕਦਾ ਇਹਦਾ।
ਹਾਂ, ਜੋੜਾ ਹੀ ਮੰਗਾਇਆ, ਮੈਂ ਵੀ ਜੋੜਾ ਮੰਗਾਇਆ ਹੈ। ਹਾਂ, ਹਾਂ, ਫਿਰ ਤਾਂ ਮੈਨੂੰ ਵੀ ਮਿਸਤਰੀ ਨੇ ਜੋੜਾ ਹੀ ਮੰਗਾਇਆ, ਕਹਿੰਦਾ ਬਾਈ ਜੋੜਾ ਲਿਆ, ਮੈਂ ਵੀ ਜੋੜਾ ਮੰਗਾਇਆ। ਦੇਖੋ ਬਾਈ, ਨਵੀਂ ਟੈਕਨੋਲੋਜੀ ਆ ਰਹੀ ਹੈ ਅੱਜ ਕੱਲ੍ਹ, ਬਹੁਤ ਚੀਜ਼ਾਂ 'ਚ ਸੁਧਾਰ ਹੋ ਗਿਆ। ਦੇਖੋ, ਥੋੜ੍ਹਾ ਪੰਜਾਬ ਸਰਕਾਰ ਨੂੰ ਆ ਵੀ ਰੋਡਾਂ ਤੇ ਥੋੜ੍ਹਾ, ਹਾਂ, ਪਹਿਲਾਂ ਇੰਚੀ ਟੇਪਾਂ ਨਾਲ, ਹਾਂ, ਹਾਂ।
ਫਿਰ ਮੂਹਰਲੇ ਲਾਉਂਦੇ,
ਫਿਰ ਪਿੱਛੇ ਲਾਉਂਦੇ, ਫਿਰ ਚੈੱਕ ਹੁੰਦਾ ਵੀਲ ਬੈਲੈਂਸ। ਤੇ ਆਹ ਦੇਖੋ, ਹੁਣ ਤਾਂ ਸਿਸਟਮ ਇਹੋ ਜਿਹੇ ਆ ਗਏ ਤੇ ਜਿਵੇਂ ਬੰਦੇ ਦਾ ਐਕਸਰਾ ਹੋ ਜਾਂਦਾ, ਐਕਸਰੇ ਕਰ ਦਿੰਦੇ ਨੇ। ਆਹ ਦੇ ਬਾਈ ਨੇ ਖੋਲ੍ਹ ਤੇ। ਹਾਂ, ਇਹ ਨਵੇਂ ਮੁੰਡੇ ਬਹੁਤ ਕਹਿੰਦੇ ਨੇ ਆਪਣੇ ਵੀ ਬਾਹਰ ਮੁੰਡੇ ਕੰਮ ਕਰਦੇ ਨੇ, ਇੱਥੇ ਵੀ ਆਪਣੇ ਪੰਜਾਬੀ ਗੱਭਰੂ ਕੰਮ ਕਰਦੇ ਨੇ। ਐਨ ਗੱਡੀਆਂ ਨੂੰ ਖੋਲ੍ਹ ਖੋਲ੍ਹ ਬੰਨ੍ਹ ਦਿੰਦੇ ਨੇ। ਇਹ ਬਰਨਾਲੇ ਹੈ ਜੀ, ਬਰਨਾਲੇ। ਤੇ ਵੀਲ ਬੈਲੈਂਸ ਗੱਡੀ ਦਾ ਦੇਖੋ, ਇੱਥੇ ਖੜ੍ਹਾ ਕੇ ਕਰਿਆ ਅੱਜ ਆਪਾਂ। ਇਹ ਬਾਈ ਭਿੰਦਰ ਦੀ ਗੱਡੀ ਹੈ, ਆਪਣੇ ਵਾਲੀ ਅੱਜ ਉੱਥੇ ਖੜ੍ਹਾਈ ਲਾਈਵ ਲੂਈਵਲ।
ਇਹ ਸ਼ੋਕਰਾਂ ਕਰਕੇ ਦਿੱਕਤ ਹੈ ਹਨਾ ਵੱਡੇ ਛੋਟੇ ਭਾਈ?
ਸ਼ੌਕਰਾਂ ਕਰਕੇ ਆ ਬ੍ਰੋ।
ਹਾਂ, ਇਹ ਸ਼ੋਕਰ ਲੀਕ ਕਰਕੇ ਖਿੱਚੀ ਜਾਂਦੀ ਹੈ ਇੱਕ ਪਾਸੇ। ਤੇ ਹੁਣ ਤਾਂ ਹਵਾ ਵੀ ਆਟੋਮੈਟਿਕ ਹੈ, ਉਨੀ ਹਵਾ ਹੀ ਪਾਊਗੀ ਜਿੰਨੀ ਇਹਨੂੰ ਚਾਹੀਦੀ ਹੈ, ਬਾਕੀ ਕੱਢ ਲੂਗੀ ਜਿਹੜੀ ਫਾਲਤੂ ਹੋਊਗੀ। ਬਾਕੀ ਸਪੇਅਰ ਵਾਪਸ ਵਾਪਸ ਕੇ ਚੌਦ ਦੱਸ ਰਹੀ ਹੈ ਵੀ 35 ਪੁਆਇੰਟ ਹੈ ਜਮੀ। ਜੇ ਇਹ ਚ 37 38 ਹੋਊਗੀ ਤਾਂ ਵਾਪਸ ਖਿੱਚ ਲੂਗੀ, ਨਹੀਂ ਪਾ ਦੂਗੀ। ਤੇ ਇਹ ਬਰਨਾਲੇ ਜੀ, ਇਹ ਹਾਂਜੀ ਬਾਂਸਲ ਟਾਇਰਾਂ ਵਾਲੇ ਨੇ ਬਰਨਾਲੇ। ਇਹ ਬਾਈ ਭਿੰਦਰ ਹੋਰਾਂ ਨੇ ਪਵਾਏ ਸੀ ਟਾਇਰ ਸਕਾਰਪੀਓ ਦੇ, ਚਾਰੇ ਅਲਾਏ ਵੀਲ ਟਾਇਰ। ਤੇ ਅੱਜ ਹਾਂ।
ਗੱਡੀਆਂ ਟਾਇਰ ਇੱਥੋਂ ਪਿਆ ਕਰਨਗੇ। ਤੇਰੇ ਦੇ ਵੀ।
ਹਾਂ, ਮੈਂ ਵੀ ਹੁਣ ਤਾਂ ਪਵਾ ਲਏ ਮੈਂ।
ਇਹ ਤਾਂ ਬਿਜ਼ੀ ਆ।
ਹਾਂ।
ਸ਼ਡਿਊਲ ਬਿਜ਼ੀ ਆ।
ਤੇ ਹੈਂ ਬਿਜੀ ਹੈ ਇਹ ਜੌਂਟੀ, ਸਾਡੇ ਵਾਲੇ ਬਿਜੀ ਰਹਿੰਦੇ ਨੇ ਕਿਉਂਕਿ ਮੈਨੇਜਮੈਂਟ ਬਹੁਤ ਹੈ ਨਾ।
ਉੱਤੇ ਮੱਛਰ ਲੱਗਿਆ ਪਿਆ।
ਹਾਂ, ਮੈਨੇਜਮੈਂਟ ਬਹੁਤ ਹੈ ਨਾ, ਥੋੜੀ ਮੈਨੇਜਮੈਂਟ ਜ਼ਿਆਦਾ ਕਰਕੇ ਬਾਈ ਬਿਜੀ ਬਾਹਲਾ ਰਹਿੰਦਾ ਹੈ।
ਰੰਗ ਵੀ ਕਿੰਨੇ ਸੋਹਣੇ।
ਰੰਗ ਗੋਰਾ ਹੈ ਜਮਾ।
ਹਾਂ ਰਾਜੂ।
ਹਾਂ।
ਬੜਾ ਢਿੱਲੋਂ ਤੋਂ ਫੋਨ।